bikram majithia ਦੇ ਮਾਮਲੇ ਦੇ ਵਿੱਚ Vigilance ਦੇ ਕੋਲ ਹੁਣ ਸਾਬਕਾ ਵਿਧਾਇਕ ਦੇ ਵੱਲੋਂ ਵੀ ਬਿਆਨ ਦਰਜ ਕਰਵਾਏ ਗਏ ਨੇ। ਦਰਅਸਲ ਇੱਥੇ ਇਸ ਸਾਬਕਾ ਵਿਧਾਇਕ ਦੇ ਵੱਲੋਂ ਸਰਕਾਰਾਂ ਉੱਤੇ ਵੀ ਗੰਭੀਰ ਇਲਜ਼ਾਮ ਲਗਾ ਦਿੱਤੇ ਗਏ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਆਮਦਨ ਤੋਂ ਵੱਧ ਸਰੋਤਾਂ ਦੇ ਇਲਜ਼ਾਮਾਂ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਅਕਾਲੀ ਆਗੂ bikram majithia ਮਾਮਲੇ ਦੇ ਵਿੱਚ ਹੁਣ ਸਾਬਕਾ ਅਕਾਲੀ ਵਿਧਾਇਕ ਤੇ ਮੌਜੂਦਾ ਭਾਜਪਾ ਆਗੂ amarpal singh boni ajnala, ਜਿਨ੍ਹਾਂ ਵੱਲੋਂ Vigilance ਵਿਭਾਗ ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਤੇ ਉੱਥੇ ਹੀ ਦੱਸ ਦਈਏ ਕਿ boni ajnala ਦੇ ਬਿਆਨਾਂ ਦੇ ਦਰਜ ਹੋਣ ਤੋਂ ਬਾਅਦ bikram majithia ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਤਾਂ ਸਾਬਕਾ ਵਿਧਾਇਕ boni ajnala ਦਾ ਕਹਿਣਾ ਹੈ ਕਿ 2016 ਦੇ ਵਿੱਚ ਮਰਹੂਮ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਉਹਨਾਂ ਬਕਾਇਦਾ ਚਿੱਠੀ ਲਿਖ ਕੇ bikram majithia ਦੀ ਡਰੱਗ ਪੈਡਲਰਾਂ ਦੇ ਨਾਲ ਸਾਂਝ ਬਾਰੇ ਜਾਣਕਾਰੀ ਦਿੱਤੀ ਸੀ। boni ajnala ਦੇ ਮੁਤਾਬਕ ਨਸ਼ੇ ਦੇ ਮੁੱਦੇ ਦੇ ਵਿੱਚ ਪੰਜਾਬ ਦੇ ਅੰਦਰ ਰਹੀ ਹਰ ਸਰਕਾਰ ਨੇ ਸਿਰਫ ਸਿਆਸਤ ਕੀਤੀ। ਆਪਣੇ ਬਿਆਨ Vigilance ਨੂੰ ਦਰਜ ਕਰਵਾਉਣ ਉਪਰੰਤ ਸਾਬਕਾ ਵਿਧਾਇਕ ਤੇ ਭਾਜਪਾ ਆਗੂ ਅਮਰਪਾਲ boni ਦਾ ਇਹ ਕਹਿਣਾ ਸੀ ਕਿ bikram majithia ਦੇ ਕੇਸ ਦੇ ਵਿੱਚ ਆਪਣੇ ਬਿਆਨ Vigilance ਦੇ ਕੋਲ ਦਰਜ ਕਰਵਾਉਂਦਿਆਂ ਮੈਂ ਪੱਤਰ ਪੇਸ਼ ਕੀਤਾ, ਉਸ ਦੇ ਵਿੱਚ ਪੱਤਰ ਦੇ ਰਾਹੀਂ ਲਿਖਤੀ ਰੂਪ ਦੇ ਵਿੱਚ ਬੇਨਤੀ ਕੀਤੀ ਹੈ ਕਿ 2016 ਦੇ ਵਿੱਚ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਮੈਂ ਜੋ ਚਿੱਠੀ ਲਿਖੀ, ਉਹਨਾਂ ਬਿਆਨਾਂ ਉੱਤੇ ਮੈਂ ਅੱਜ ਵੀ ਕਾਇਮ ਹਾਂ, ਕਿਉਂਕਿ ਉਸ ਸਮੇਂ ਮੰਤਰੀ ਰਹੇ bikram majithia ਨੇ ਸੱਤਾ, ਪਿੰਦੀ ਤੇ ਲਾਡੀ ਨੂੰ ਆਪਣੇ ਗ੍ਰੀਨ ਐਵਨਿਊ ਨਿਵਾਸ ਉੱਤੇ ਕਹਿ ਕੇ ਠਹਿਰਾਇਆ ਸੀ ਕਿ ਮੇਰੇ ਜਿਗਰੀ ਯਾਰ ਨੇ, ਜੋ ਕਿ ਉਸ ਸਮੇਂ ਦੇ ਵੱਡੇ ਡਰੱਗ ਪੈਡਲਰ ਸਨ। ਤਾਂ boni ajnala ਨੇ ਅੱਗੇ ਆਖਿਆ ਕਿ ਨਸ਼ੇ ਦੇ ਮੁੱਦੇ ਤੇ ਕਾਂਗਰਸ ਤੇ ਸ਼੍ਰੋਮਣੀ akali dal ਨੇ ਕੁਝ ਵੀ ਗੰਭੀਰ ਐਕਸ਼ਨ ਨਹੀਂ ਲਿਆ। ਪਹਿਲਾਂ ਬਾਦਲ ਸਰਕਾਰ ਤੇ ਫਿਰ ਕੈਪਟਨ ਸਰਕਾਰ ਨੇ ਬਸ ਲਾਰਿਆਂ ਦੇ ਰਾਹੀਂ ਸਮਾਂ ਟਪਾਇਆ। ਕਈ ਲੀਡਰ ਕਹਿੰਦੇ ਨੇ ਕਿ ਉਹਨਾਂ ਨੇ 6000 ਕਰੋੜ ਦੀ ਰਕਮ ਦੇ ਨਾਲ ਸੰਬੰਧਿਤ ਪਰਚਾ Majithia ਤੇ ਕੀਤਾ, ਪਰ ਉਸ ਰਕਮ ਅਤੇ ਮਾਮਲੇ ਦਾ ਹਿਸਾਬ ਅੱਜ ਵੀ ਕਿਸੇ ਕੋਲ ਨਹੀਂ ਹੈ। ਤੇ ਮੌਜੂਦਾ ਸਰਕਾਰ ਨੇ ਵੀ 3 ਸਾਲ ਬੀਤਣ ਦੇ ਬਾਵਜੂਦ bikram majithia ਦੇ ਖਿਲਾਫ ਨਸ਼ੇ ਦੇ ਮੁੱਦੇ ਦੇ ਵਿੱਚ ਕੋਈ ਐਕਸ਼ਨ ਨਹੀਂ ਕੀਤਾ। ਤਾਂ amarpal boni ajnala ਇੱਕ ਭਾਰਤੀ ਸਿਆਸਤਦਾਨ ਨੇ, ਜਿਸ ਦਾ ਪੰਜਾਬ ਦੇ ਰਾਜਨੀਤਿਕ ਦ੍ਰਿਸ਼ਟੀਕੋਣ ਦੇ ਵਿੱਚ ਮਹੱਤਵਪੂਰਨ ਇਤਿਹਾਸ ਰਿਹਾ ਹੈ। ਤਾਂ ਦੱਸ ਦਈਏ ਕਿ amarpal singh boni, ਜਿਨ੍ਹਾਂ ਪਿਤਾ ਰਤਨ ਸਿੰਘ ਅਜਨਾਲਾ ਦੇ ਘਰ ਜਨਮ ਲਿਆ ਤੇ 3 ਵਾਰ ਅਜਨਾਲਾ ਤੋਂ ਵਿਧਾਇਕ ਰਹੇ। ਉਹ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਬਕਾ ਸੰਸਦ ਮੈਂਬਰ ਰਹੇ। boni ajnala 2004 ਦੇ ਵਿੱਚ ਅਜਨਾਲਾ ਹਲਕੇ ਦੀ ਉਪਚੋਣ ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣ ਵੀ ਉਹਨਾਂ ਲੜੀ ਤੇ ਪਰ ਉਹ ਹਾਰ ਗਏ। 2007 ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਜਿੱਤੀਆਂ ਤੇ ਵਿਧਾਨ ਸਭਾ ਦੇ ਵਿੱਚ ਅਜਨਾਲਾ ਦੀ ਨੁਮਾਇੰਦਗੀ ਕੀਤੀ। 2012 'ਚ ਚੋਣਾਂ ਦੇ ਵਿੱਚ ਸਫਲਤਾਪੂਰਵਕ ਆਪਣੀ ਸੀਟ ਬਰਕਰਾਰ ਰੱਖੀ ਤੇ 17 ਤੱਕ ਸੇਵਾ ਨਿਭਾਈ ਹੈ। 2022 ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਤੋਂ ਹਾਰੇ। ਆਪ ਉਮੀਦਵਾਰ ਨੇ 29.26% ਵੋਟਾਂ ਹਾਸਲ ਕੀਤੀਆਂ। ਮੌਜੂਦਾ ਸਮੇਂ ਦੇ ਵਿੱਚ amarpal singh boni ajnala Bhajpa ਦੇ ਸਰਗਰਮ ਮੈਂਬਰ ਨੇ। bikram majithia ਦੇ ਮਾਮਲੇ ਦੇ ਵਿੱਚ Vigilance ਦੇ ਕੋਲ ਹੁਣ ਸਾਬਕਾ ਵਿਧਾਇਕ ਦੇ ਵੱਲੋਂ ਵੀ ਬਿਆਨ ਦਰਜ ਕਰਵਾਏ ਗਏ ਨੇ। ਦਰਅਸਲ ਇੱਥੇ ਇਸ ਸਾਬਕਾ ਵਿਧਾਇਕ ਦੇ ਵੱਲੋਂ ਸਰਕਾਰਾਂ ਉੱਤੇ ਵੀ ਗੰਭੀਰ ਇਲਜ਼ਾਮ ਲਗਾ ਦਿੱਤੇ ਗਏ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਆਮਦਨ ਤੋਂ ਵੱਧ ਸਰੋਤਾਂ ਦੇ ਇਲਜ਼ਾਮਾਂ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਅਕਾਲੀ ਆਗੂ bikram majithia ਮਾਮਲੇ ਦੇ ਵਿੱਚ ਹੁਣ ਸਾਬਕਾ ਅਕਾਲੀ ਵਿਧਾਇਕ ਤੇ ਮੌਜੂਦਾ ਭਾਜਪਾ ਆਗੂ amarpal singh boni ajnala, ਜਿਨ੍ਹਾਂ ਵੱਲੋਂ Vigilance ਵਿਭਾਗ ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਤੇ ਉੱਥੇ ਹੀ ਦੱਸ ਦਈਏ ਕਿ boni ajnala ਦੇ ਬਿਆਨਾਂ ਦੇ ਦਰਜ ਹੋਣ ਤੋਂ ਬਾਅਦ bikram majithia ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਤਾਂ ਸਾਬਕਾ ਵਿਧਾਇਕ boni ajnala ਦਾ ਕਹਿਣਾ ਹੈ ਕਿ 2016 ਦੇ ਵਿੱਚ ਮਰਹੂਮ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਉਹਨਾਂ ਬਕਾਇਦਾ ਚਿੱਠੀ ਲਿਖ ਕੇ bikram majithia ਦੀ ਡਰੱਗ ਪੈਡਲਰਾਂ ਦੇ ਨਾਲ ਸਾਂਝ ਬਾਰੇ ਜਾਣਕਾਰੀ ਦਿੱਤੀ ਸੀ। boni ajnala ਦੇ ਮੁਤਾਬਕ ਨਸ਼ੇ ਦੇ ਮੁੱਦੇ ਦੇ ਵਿੱਚ ਪੰਜਾਬ ਦੇ ਅੰਦਰ ਰਹੀ ਹਰ ਸਰਕਾਰ ਨੇ ਸਿਰਫ ਸਿਆਸਤ ਕੀਤੀ। ਆਪਣੇ ਬਿਆਨ Vigilance ਨੂੰ ਦਰਜ ਕਰਵਾਉਣ ਉਪਰੰਤ ਸਾਬਕਾ ਵਿਧਾਇਕ ਤੇ ਭਾਜਪਾ ਆਗੂ amarpal boni ਦਾ ਇਹ ਕਹਿਣਾ ਸੀ ਕਿ bikram majithia ਦੇ ਕੇਸ ਦੇ ਵਿੱਚ ਆਪਣੇ ਬਿਆਨ Vigilance ਦੇ ਕੋਲ ਦਰਜ ਕਰਵਾਉਂਦਿਆਂ ਮੈਂ ਪੱਤਰ ਪੇਸ਼ ਕੀਤਾ, ਉਸ ਦੇ ਵਿੱਚ ਪੱਤਰ ਦੇ ਰਾਹੀਂ ਲਿਖਤੀ ਰੂਪ ਦੇ ਵਿੱਚ ਬੇਨਤੀ ਕੀਤੀ ਹੈ ਕਿ 2016 ਦੇ ਵਿੱਚ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਮੈਂ ਜੋ ਚਿੱਠੀ ਲਿਖੀ, ਉਹਨਾਂ ਬਿਆਨਾਂ ਉੱਤੇ ਮੈਂ ਅੱਜ ਵੀ ਕਾਇਮ ਹਾਂ, ਕਿਉਂਕਿ ਉਸ ਸਮੇਂ ਮੰਤਰੀ ਰਹੇ bikram majithia ਨੇ ਸੱਤਾ, ਪਿੰਦੀ ਤੇ ਲਾਡੀ ਨੂੰ ਆਪਣੇ ਗ੍ਰੀਨ ਐਵਨਿਊ ਨਿਵਾਸ ਉੱਤੇ ਕਹਿ ਕੇ ਠਹਿਰਾਇਆ ਸੀ ਕਿ ਮੇਰੇ ਜਿਗਰੀ ਯਾਰ ਨੇ, ਜੋ ਕਿ ਉਸ ਸਮੇਂ ਦੇ ਵੱਡੇ ਡਰੱਗ ਪੈਡਲਰ ਸਨ। ਤਾਂ boni ajnala ਨੇ ਅੱਗੇ ਆਖਿਆ ਕਿ ਨਸ਼ੇ ਦੇ ਮੁੱਦੇ ਤੇ ਕਾਂਗਰਸ ਤੇ ਸ਼੍ਰੋਮਣੀ akali dal ਨੇ ਕੁਝ ਵੀ ਗੰਭੀਰ ਐਕਸ਼ਨ ਨਹੀਂ ਲਿਆ। ਪਹਿਲਾਂ ਬਾਦਲ ਸਰਕਾਰ ਤੇ ਫਿਰ ਕੈਪਟਨ ਸਰਕਾਰ ਨੇ ਬਸ ਲਾਰਿਆਂ ਦੇ ਰਾਹੀਂ ਸਮਾਂ ਟਪਾਇਆ। ਕਈ ਲੀਡਰ ਕਹਿੰਦੇ ਨੇ ਕਿ ਉਹਨਾਂ ਨੇ 6000 ਕਰੋੜ ਦੀ ਰਕਮ ਦੇ ਨਾਲ ਸੰਬੰਧਿਤ ਪਰਚਾ Majithia ਤੇ ਕੀਤਾ, ਪਰ ਉਸ ਰਕਮ ਅਤੇ ਮਾਮਲੇ ਦਾ ਹਿਸਾਬ ਅੱਜ ਵੀ ਕਿਸੇ ਕੋਲ ਨਹੀਂ ਹੈ। ਤੇ ਮੌਜੂਦਾ ਸਰਕਾਰ ਨੇ ਵੀ 3 ਸਾਲ ਬੀਤਣ ਦੇ ਬਾਵਜੂਦ bikram majithia ਦੇ ਖਿਲਾਫ ਨਸ਼ੇ ਦੇ ਮੁੱਦੇ ਦੇ ਵਿੱਚ ਕੋਈ ਐਕਸ਼ਨ ਨਹੀਂ ਕੀਤਾ। ਤਾਂ amarpal boni ajnala ਇੱਕ ਭਾਰਤੀ ਸਿਆਸਤਦਾਨ ਨੇ, ਜਿਸ ਦਾ ਪੰਜਾਬ ਦੇ ਰਾਜਨੀਤਿਕ ਦ੍ਰਿਸ਼ਟੀਕੋਣ ਦੇ ਵਿੱਚ ਮਹੱਤਵਪੂਰਨ ਇਤਿਹਾਸ ਰਿਹਾ ਹੈ। ਤਾਂ ਦੱਸ ਦਈਏ ਕਿ amarpal singh boni, ਜਿਨ੍ਹਾਂ ਪਿਤਾ ਰਤਨ ਸਿੰਘ ਅਜਨਾਲਾ ਦੇ ਘਰ ਜਨਮ ਲਿਆ ਤੇ 3 ਵਾਰ ਅਜਨਾਲਾ ਤੋਂ ਵਿਧਾਇਕ ਰਹੇ। ਉਹ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਬਕਾ ਸੰਸਦ ਮੈਂਬਰ ਰਹੇ। boni ajnala 2004 ਦੇ ਵਿੱਚ ਅਜਨਾਲਾ ਹਲਕੇ ਦੀ ਉਪਚੋਣ ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣ ਵੀ ਉਹਨਾਂ ਲੜੀ ਤੇ ਪਰ ਉਹ ਹਾਰ ਗਏ। 2007 ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਜਿੱਤੀਆਂ ਤੇ ਵਿਧਾਨ ਸਭਾ ਦੇ ਵਿੱਚ ਅਜਨਾਲਾ ਦੀ ਨੁਮਾਇੰਦਗੀ ਕੀਤੀ। 2012 'ਚ ਚੋਣਾਂ ਦੇ ਵਿੱਚ ਸਫਲਤਾਪੂਰਵਕ ਆਪਣੀ ਸੀਟ ਬਰਕਰਾਰ ਰੱਖੀ ਤੇ 17 ਤੱਕ ਸੇਵਾ ਨਿਭਾਈ ਹੈ। 2022 ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਤੋਂ ਹਾਰੇ। ਆਪ ਉਮੀਦਵਾਰ ਨੇ 29.26% ਵੋਟਾਂ ਹਾਸਲ ਕੀਤੀਆਂ। ਮੌਜੂਦਾ ਸਮੇਂ ਦੇ ਵਿੱਚ amarpal singh boni ajnala Bhajpa ਦੇ ਸਰਗਰਮ ਮੈਂਬਰ ਨੇ।